ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਗੁਰੂ ਘਰ ਵਿੱਚ ਮੱਥਾ ਟੇਕ ਕੇ ਆਪਣੀ ਭਗਤੀ ਅਤੇ ਪ੍ਰੇਮ ਪ੍ਰਗਟਾਇਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਬੈਰਾਗ ਤੇ ਨਿਮਰਤਾ ਦੀ ਮੂਰਤ ਹਨ, ਜਿਨ੍ਹਾਂ ਨੇ ਮਨੁੱਖਤਾ ਨੂੰ ਸੇਵਾ, ਸਿਮਰਨ ਅਤੇ ਨਿਰਵੈਰਤਾ ਦਾ ਮਾਰਗ ਦਿਖਾਇਆ। ਇਸ ਸੰਬੰਧ ਵਿੱਚ ਸਵੇਰੇ ਸਾਢੇ ਅੱਠ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਸੁੰਦਰ ਜਲਾਅ ਸਜਾਏ ਗਏ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਦਿਨ ਭਰ ਗੁਰਮਤਿ ਸਮਾਗਮ ਹੋਏ, ਜਿੱਥੇ ਰਾਗੀ ਤੇ ਢਾਡੀ ਜਥਿਆਂ ਨੇ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਦੇ ਮਨਾਂ ਨੂੰ ਆਤਮਿਕ ਰੰਗ ਵਿੱਚ ਰੰਗ ਦਿੱਤਾ। ਇਸ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੈਲੀਕਾਪਟਰ ਰਾਹੀਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਇਸ ਮੌਕੇ ਸੰਗਤਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹ ਬਹੁਤ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਿਆ।
ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਐਸੇ ਦੀਨ ਦਿਆਲ ਸਤਿਗੁਰੂ, ਵੈਰਾਗ ਦੀ ਮੂਰਤ, ਨਿਮਰਤਾ ਦੀ ਮੂਰਤ, ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਪੁਰਬ, ਜਿੱਥੇ ਸਮੁੱਚੇ ਸੰਸਾਰ ਭਰ ਵਿੱਚ ਸੰਗਤ ਅੱਜ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾ ਰਹੀ ਹੈ, ਉੱਥੇ ਸਤਿਗੁਰਾਂ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ, ਬੜੇ ਚਾਅ, ਬੜੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ।
ਔਰ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਪਾਕਿਸਤਾਨ ਵਿਖੇ ਹੋਇਆ ਔਰ ਡੈਕੋਰੇਸ਼ਨ ਬਹੁਤ ਸੋਹਣੀ ਹੋਈ ਹੈ। ਫੁੱਲਾਂ ਦੀ ਲ- ਕਈ ਤਰ੍ਹਾਂ ਦੇ ਪ੍ਰਕਾਰ ਦੇ ਦੱਸੇ ਜਾਂਦੇ ਹਨ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਰਲ ਮਿਲ ਕੇ ਡੇਢ ਸੌ ਦੇ ਕਾਰੀਗਰ ਰਲ ਮਿਲ ਕੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੰਗਾਏ ਗਏ ਹਨ ਬਾਹਰੋਂ, ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਰਲ ਮਿਲ ਕੇ ਗੁਰੂ ਕੀ ਨਾਮ ਲੇਵਾ ਸੰਗਤਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਅ, ਪਲਾਜ਼ਾ ਦੇ ਅੰਦਰ ਜਦੋਂ ਪ੍ਰਵੇਸ਼ ਕਰੀਏ ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ ਤੇ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਬਹੁਤ ਸੋਹਣਾ ਦੇਖਣ ਨੂੰ ਮਿਲਦਾ ਹੈ। ਦੇਖ- ਇਹ ਬਹੁਤ ਹੀ ਮਨਮੋਹਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ। ਸ਼ਾਮ ਦੇ ਲੋਕੀ ਨਜ਼ਾਰੇ ਦੇਖਣ ਨੂੰ ਮਿਲਣਗੇ।
ਬਾਬਾ ਜੀ, ਅਸੀਂ ਆਏ ਹਾਂ ਗੁਰੂ ਰਾਮਦਾਸ ਦੀ ਜਗ੍ਹਾ ਤੇ ਮੱਥਾ ਟੇਕਣ, ਨਗਰ ਗੱਗੋਮਾਹਲ, ਤਹਿਸੀਲ ਜ- ਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਸੰਗਤ ਆਈ ਆ ਬਾਬਾ ਜੀ ਸਾਡੀ, ਇੱਥੇ ਦੀਵਾਨ ਲਾਇਆ। ਇੱਥੇ ਦੀ ਲੱਖਾਂ ਨਾਲ ਸ਼ਰਧਾਲੂ ਆਏ ਨੇ, ਬਹੁਤ ਸੰਗਤ ਆਈ ਹੈ। ਗੁਰੂ ਦੇ ਪਿਆਰ ਤੋਂ ਦੂਰੋਂ ਦੂਰੋਂ ਆਈ, ਅੱਜ ਬਹੁਤ ਸੰਗਤ ਆਈ ਹੈ ਇੱਥੇ। ਬੜੀ ਸ਼ਰਧਾ ਵਾ ਜੀ, ਬੜੇ ਲੰਗਰ ਥਾਂ ਥਾਂ ਲੰਗਰ ਲੱਗੇ ਆ, ਬਹੁਤ ਬਹੁਤ ਮੋਹਣੀ ਹੈ ਜੀ। ਚਾਰ ਚੁਫੇਰੇ ਵੇਖੋ ਸਹੀ ਤੁਸੀਂ ਅੰਦਰ ਹੋ ਕੇ, ਬਹੁਤ ਪਿਆਰੀ ਸੰਗਤ, ਸੰਗਤ ਬੜੀ ਬੜੀ ਦੂਰ ਤੋਂ ਆਈ ਹੈ। ਹਰ ਇੱਕ ਆਪੋ ਮਨ- ਮਨੋਕਾਮਨਾ ਮੰਨਦਾ, ਕੋਈ ਪੁੱਤ, ਕੋਈ ਦੁੱਧ, ਕੋਈ ਜਾਇਦਾਦ, ਜੋ ਕਿਸੇ ਨੂੰ ਲੋੜ ਆ ਉਹ ਮੰਨਦਾ, ਦਿੰਦਾ ਮਹਾਰਾਜ ਸਭ ਨੂੰ।
ਅਸੀਂ ਪਿੰਡ ਰਹੀਮਾਬਾਦ ਕਲਾਨੌਰ ਲਾਗੋਂ ਆਏ ਆ।
ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜਨਮ ਦਿਨ ਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਵੀ ਸਾਰੀ ਦੁਨੀਆ ਜਿਹੜੀ ਸੁਖੀ ਵਸੇ। ਬਹੁਤ ਹੀ ਵਧੀਆ ਰੌਣਕਾਂ ਨੇ ਤੇ ਬਹੁਤ ਹੀ ਵਧੀਆ ਸਜਾਵਟ ਕੀਤੀ ਹੈ, ਕੋਈ ਅੰਤ ਨਹੀਂ ਕਿਸੇ ਕਿਸੇ ਚੀਜ਼ ਦਾ ਵੀ। ਇਹੋ ਅਰਦਾਸ ਕੀਤੀ ਵੀ ਸਾਰਾ ਸੰਸਾਰ ਸੁਖੀ ਵਸੇ, ਕੋਈ ਰੁਕਾਵਟ ਨਾ ਕਿਸੇ ਚੀਜ਼ ਤੇ ਰੁਕਾਵਟ ਨਾ ਪਏ।
ਤੇ ਅੱਜ ਅਸੀਂ ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਿੰਡ ਗੱਗੋਮਾਹਲ ਤੋਂ ਸੰਗਤਾਂ ਜਿਹੜੀਆਂ ਨੇ, ਮੈਂ ਉਹਨਾਂ ਦੇ ਨਾਲ ਅੱਜ, ਜੋ ਕਿ ਹਰ ਸੰਗਰਾਂਦ ਤੇ ਵੀ ਆਉਂਦਾ, ਤੇ ਅੱਜ ਵੀ ਉਹਨਾਂ ਦੇ ਨਾਲ ਅਸੀਂ ਇੱਥੇ ਆਏ ਹਾਂ। ਇੱਥੇ ਆਣ ਕੇ ਮਹਾਰਾਜ ਦਾ ਹਰਜਸ ਗਾਇਨ ਹਰਜਸ ਗਾਇਨ ਕੀਤਾ, ਮਹਾਰਾਜ ਦੀ ਬਾਣੀ ਪੜ੍ਹੀ ਆ ਤੇ ਉਹਨਾਂ ਅਰਦਾਸ ਬੇਨਤੀ ਕਰਕੇ ਤੇ ਅਸੀਂ ਮਹਾਰਾਜ ਦੇ ਦਰਸ਼ਨਾਂ ਨੂੰ ਚੱਲੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੇ, ਕਦਮ ਕਦਮ ਲੇਖੇ ਲਵੇ, ਜੋ ਕਿ ਤੇ ਸੰਗਤਾਂ ਦੇ ਸੰਗਤਾਂ ਦੇ ਦਰ ਤੇ ਆਈਆਂ ਨੇ ਤੇ ਸਾਰਿਆਂ ਨੂੰ ਇਹ ਝੋਲੀਆਂ ਭਰ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਘਰ ਨੂੰ ਘੱਲਣ।
ਅਸੀਂ ਨਾਲੇ ਤੋਂ ਆਏ ਹਾਂ, ਇੱਥੋਂ ਚੌਵੀ ਪੰਜੀ ਕਿਲੋਮੀਟਰ ਅਜਨਾਲਾ। ਗੁਰੂ ਰਾਮਦਾਸ ਜੀ ਦੇ ਦਰ 'ਤੇ ਬਹੁਤ ਰਹਿਮਤਾਂ ਮਿਲਦੀ, ਇੱਥੋਂ ਮਹਾਰਾਜ ਦੀ ਬੜੀ ਬਖਸ਼ਿਸ਼ ਹੁੰਦੀ ਹੈ। ਬਹੁਤ ਹੀ ਵਧੀਆ ਅੱਗੇ ਸਜਾਵਟ ਹੋਈ ਆ, ਬਹੁਤ ਹੀ ਸੰਗਤ ਬੜੀ ਆ, ਕਿਤੇ ਥਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ, ਕਿਤੇ ਖਲੋਣ ਨੂੰ ਜਗ੍ਹਾ ਨਹੀਂ।
ਤੇ ਕੀ ਅਰਦਾਸ ਬੇਨਤੀ ਕੀਤੀ ਅੱਜ?
ਅਰਦਾਸ ਬੇਨਤੀ ਕੀਤੀ, ਮਹਾਰਾਜ ਨਗਰ ਦਾ ਭਲਾ ਕਰੀ, ਮਹਾਰਾਜ ਤੰਦਰੁਸਤੀਆਂ ਬਖਸ਼ੀ ਸਾਰਿਆਂ ਨੂੰ ਸੱਚੇ।
ਅੱਛਾ ਲੱਗਾ, ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ, ਇਹ ਤੋਂ ਵੱਡਾ ਦਿਨ ਹੋਰ ਕੀ ਹੋਏਗਾ।
ਤੇ ਕੀ ਅਰਦਾਸ ਬੇਨਤੀ ਕੀਤੀ ਜੀ ਅੱਜ?
ਸਰਬੱਤ ਦਾ ਭਲਾ ਮੰਗਿਆ ਹੈ। ਬਸ ਦੁਨੀਆ ਤੋਂ ਆ ਬਿਮਾਰੀਆਂ ਹੋਰ ਆ ਜਿਹੜੇ ਇੰਨੇ ਦੰਗੇ ਹੋ ਰਹੇ ਆ, ਇੰਨੀ ਲੜਾਈ ਝਗੜੇ ਹੋ ਰਹੇ ਆ, ਸਭ ਖਤਮ ਕਰਨ ਬਾਬਾ ਜੀ, ਸਭ ਨੂੰ ਤੰਦਰੁਸਤੀ ਬਖਸ਼ਣ, ਬਸ ਇਹੀ ਅਰਦਾਸ ਕੀਤੀ ਹੈ। ਬਹੁਤ ਰੌਣਕਾਂ ਹੈ, ਬਹੁਤ ਰਸ਼ ਹੈ, ਅੰਦਰ ਤੇ ਜਾ ਹੀ ਨਹੀਂ ਪਾ ਰਹੇ ਕੋਈ ਵੀ, ਬਹੁਤ ਰਸ਼ ਹੈ।
ਸਜਾਵਟ ਤਾਂ ਬਹੁਤ ਸੋਹਣੀ ਹੈ, ਬਹੁਤ ਵਧੀਆ, ਬਹੁਤ ਮਜ਼ਾ ਆਇਆ ਦੇਖ ਕੇ ਔਰ ਦਰਸ਼ਨ ਕਰਕੇ ਵੀ। ਬਸ ਮੇਨ ਤਾਂ ਦਰਸ਼ਨ ਦੀ ਕਰਨ ਗਏ, ਬਸ ਅਕਾਲ ਤਖਤ ਤੇ ਮੱਥਾ ਟੇਕ ਕੇ ਆ ਗਏ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਜਿੱਥੇ ਪੂਰੇ ਸੰਸਾਰ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੀ ਇਹ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar Fastway khabarnama ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।